ਅੰਮ੍ਰਿਤਸਰ ਵਿੱਚ ਲਗਾਤਾਰ ਹੀ ਚੋਰੀ ਦੇ ਵਾਰਦਾਤਾਂ ਵਧੀਆਂ ਜਾ ਰਹੀਆਂ ਹਨ ਤੇ ਖਾਸ ਕਰਕੇ ਜਗਰ ਸ਼ਰਦਾਲੂ ਗੁਰਦੁਆਰਾ ਸ਼ਹੀਦ ਗੰਗਸਾਈ ਵਿਖੇ ਮੱਥਾ ਟੇਕਣ ਪਹੁੰਚਦੇ ਹਨ ਜਾਂ ਤੁਰ ਗਿਆਣਾ ਮੰਦਿਰ ਵਿੱਚ ਮੱਥਾ ਟੇਕਣ ਪਹੁੰਚਦੇ ਹਨ ਤੇ ਉਹਨਾਂ ਸ਼ਰਧਾਲੂਆਂ ਦੇ ਮੋਟਰਸਾਈਕਲ ਦੀ ਚੋਰੀ ਹੋਣ ਦੇ ਮਾਮਲੇ ਸਾਹਮਣੇ ਆਉਂਦੇ ਹਨ ਲੇਕਿਨ ਅੰਮ੍ਰਿਤਸਰ ਦੀ ਥਾਣਾ ਡੀਟੀਪੀ ਜ਼ਿੰਦਗੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹੱਥ ਲੱਗੀ ਜਦੋਂ ਪੁਲਿਸ ਨੇ ਮੋਟਰਸਾਈਕਲ ਚੋਰੀ ਕਰਨ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਜੀ ਸਾਡੀ ਅੱਜ ਡੀਡਵੀਨ ਥਾਣੇ ਦੇ ਵਿੱਚ ਇੱਕ ਰਿਕਵਰੀ ਹੋਈ ਹੈ ਜੀ ਉਹਦੇ ਸੰਬੰਧ ਚ ਕੀਤੀ ਜਾ ਰਹੀ ਹੈ ਜਿਹੜੀ ਆਪਣੇ ਸਾਡੇ ਮਾਨ ਜੋ ਕਮਿਸ਼ਨਰ ਸਾਹਿਬ ਔਰ ਸਾਡੇ ਏਡੀਸੀ ਵੀ 1 ਮੈਡਮ ਜਿਹੜੇ ਆ ਉਹਨਾਂ ਦੀਆਂ ਇੰਸਟਰਕਸ਼ਨਾਂ ਤੇ ਸਾਡੇ ਐਸਐਚਓ ਮੌਇਦ ਕੁਮਾਰ ਔਰ ਇਹਨਾਂ ਦੀ ਟੀਮ ਨੇ ਇੱਕ ਵਧੀਆ ਰਿਕਵਰੀ ਕੀਤੀ ਔਰ ਇੱਕ ਚੋਰ ਬੜਾ ਐਕਟਿਵ ਚੋਰ ਸੀ ਉਹਨੂੰ ਫੜਿਆ ਸੀ ਫੜਨ ਤੋਂ ਬਾਅਦ ਉਹਦੇ ਖਿਲਾਫ ਐਫਆਈਆ ਨੰਬਰ 40 ਅੰਡਰ ਸੈਕਸ਼ਨ 302 303223172 ਦੇ ਵਿਐਨਐਸ ਦੇ ਵਿੱਚ ਜਿਹੜਾ ਆਫਾਯਰ ਦਰਜ ਕੀਤੀ ਗਈ ਸੀ ਜਿਹੜੇ ਨਵੇਂ ਆ ਸਾਡੀਆਂ ਸੈਕਸ਼ਨਾਂ ਨੇ ਔਰ ਉਹਦੇ ਕੋ ਗਾਂ ਫਰਦਰ ਜਦੋਂ ਤਾਂ ਰਿਮਾਰਡ ਲਿਆ ਗਿਆ ਉਹਦੀ ਕੋ ਪੁਸ਼ਕਿਸ਼ ਕੀਤੀ ਗਈ ਫਰਦਰ ਪੁਸ਼ਕਿਸ਼ ਦੇ ਵਿੱਚ ਉਹਨੇ ਜਿਹੜਾ ਸਾਡੇ ਕੋਲ ਜੜੀ ਆਪਣੀ ਕਨਫੈਸ਼ਨ ਕੀਤਾ ਉਹਦੇ ਵਿੱਚ ਉਹ 8 ਹੋਰ ਜਿਹੜੇ ਵਹੀਕਲ ਜਿਹੜੇ ਆ ਮੋਟਰਸਾਈਕਲ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਉਹ ਮੰਨਿਆ ਔਰ ਉਹ ਸੀ ਮੋਟਰਸਾਈਕਲ ਜਿਹੜੇ ਆ ਉਹਦੇ ਕੋਲੋਂ ਸੌਰ ਸਿੰਘ ਵਾਲੇ ਤੋਂ ਜਾ ਕੇ ਉਹਦੀ ਜਿਹੜੀ ਕਨਫੈਸ਼ਨ ਸਟੇਟਮੈਂਟ ਸੀ ਉਸ ਤੋਂ ਬਾਅਦ ਜਿਹੜੇ ਅਸੀਂ ਰਿਕਵਰ ਕੀਤੇ ਆ ਟੋਟਲ ਇਸ ਆਪਣਾ ਮੁਕੱਦਮਾ ਨੰਬਰ 40 ਦੇ ਵਿੱਚ ਅਸੀਂ 9 ਜਿਹੜੇ ਵਹੀਕਲ ਰਿਕਵਰ ਕੀਤੇ ਆ ਔਰ ਮਲੂਕ ਸਿੰਘ ਦੇ ਲਈ ਸਪੋਜਾ ਜਿਹੜਾ ਦੋਸ਼ੀ ਹੈ ਇਹਨੂੰ ਅਰੈਸਟ ਕੀਤਾ ਸਰ ਇਹ ਕਿਹੜੀ ਜਿੰਦਾ ਵੇਚਦਾ ਹੀ ਰੱਖਦਾ ਇਹ ਅਜੇ ਤਾਂ ਇਹਨੇ ਸਾਰੇ ਵਹੀਕਲ ਕੋਈ ਇੱਕੋ ਜਗ੍ਹਾ ਤੇ ਡੰਪ ਕੀਤੇ ਹੋਏ ਸੀ ਟੋਟਲ ਜਿਹੜੇ ਆ ਕਿਉਂਕਿ ਇਹਦੇ ਕਲਾਬ ਪਹਿਲਾਂ ਵੀ ਵੈਸੇ ਮੁਕੱਦਮੇ ਦਰਜ ਹੈਗੇ ਆ ਤਿੰਨ ਪਰਚੇ ਪਹਿਲਾਂ ਇਹਦੇ ਕਲਾਬ ਦਰਜ ਆ ਚੋਰੀ ਦੇ ਔਰ ਇਹ ਵਹੀਕਲ ਚੋਰੀ ਕਰਨ ਦਾ ਹੀ ਕੰਮ ਕਰਦਾ ਹੈ ਉਹ ਹੁਣ ਗਾਫਰਦਲੇ ਕੋ ਕੋਸ਼ਿਸ਼ ਕਰ ਰਹੇ ਆ ਜੀ ਵੀ ਪਹਿਲੇ ਜਿਹੜੇ ਮੁਕਦਮੇ ਜਿਹੜੇ ਇਹਦੇ ਖਿਲਾਫ ਦਰਜ ਹੋਏ ਆ ਜਾਂ ਜਿਹੜੀ ਰਿਕਵਰੀ ਹੋਈ ਉਹ ਕਿੱਥੇ ਕਿੱਥੇ ਵੇਚੇ ਸੀ ਇਹਨੇ ਫਿਲਹਾਲ ਜਿਹੜੇ 9 ਮੋਟਰਸਾਈਕਲ ਆਪਣੇ ਕੋਲ ਤੋਂ 9 ਵਾਈਕਲ ਰਿਕਵਰ ਹੋਏ ਨੇ ਇੱਕ ਤਾਂ ਇਹਦੇ ਕੋਲੋਂ ਪਹਿਲੇ ਦਿਨ ਮਿਕਵਰ ਹੋ ਗਿਆ ਸੀ ਅੱਠ ਜਿਹੜੇ ਦੁਬਾਰਾ ਰਿਕਵਰ ਕੀਤੇ ਨੇ ਉਹ ਇਹਨੇ ਇੱਕੋ ਜਗ੍ਹਾ ਤੇ ਡੰਪ ਕੀਤੇ ਸੀ ਪਠਾਣਾ ਉੱਥੇ ਬੇਬਾਰ ਬੰਦ ਪਿਆ ਪਠਾਣਾ ਸੋਰਸੇਂ ਵਾਲੇ ਉੱਥੇ ਇਹਨੇ ਝਾੜੀਆਂ ਦੇ ਵਿੱਚ ਡੰਪ ਕੀਤੇ ਹੋਏ ਸੀ ਸਰ ਕਿਹੜੀ ਜਗ੍ਹਾ ਤੇ ਉਹਨਾਂ ਨੇ ਵੇਚਾ ਇਹਨੇ ਸਾਡੇ ਅੰਮ੍ਰਿਤਸਰ ਦੇ ਏਰੀਆ ਦੇ ਵਿੱਚ ਔਰ ਨਾਲ ਨਾਲ ਜੀ ਬਾਕੀ ਉਸ ਫਰਦਰ ਆਪਾਂ ਇਸ ਕੋਲ ਇਨਟੈਰੋਗੇਸ਼ਨ ਕਰ ਰਹੇ ਆ ਇਹਦੀ ਵੀ ਇਹਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਸਰ ਪਹਿਲਾ ਵੀ ਮਾਮਲਾ ਹੈ ਹਾਂਜੀ ਤਿੰਨ ਮਕਦਮੇ ਇਹਦੇ ਖਿਲਾਫ ਪਹਿਲਾਂ ਦਰਜ ਆ ਜੀ ਪਹਿਲਾਂ ਬੀਡ ਵੀ ਐਨ ਸੀ ਵੀ ਐਨ ਔਰ ਆਰ ਪੀ ਐਫ ਪੋਸਟ ਜਿਹੜੀ ਆ ਸਾਡੇ ਜੀ ਰੇਲਵੇ ਦੀ ਉੱਤੇ ਵੀ ਇਹਦੇ ਖਿਲਾਫ ਪੱਤਾ ਦੱਸਿਆ ਇਹ ਕੱਲਾ ਹੀ ਹੈ ਜਾਂ ਗੈਂਗ ਅਜੇ ਤਾਂ ਇਹ ਕੱਲਾ ਹੀ ਹੈ ਜੀ ਹੁਣ ਕਾ ਹੋ ਸਕਦਾ ਕੋਈ ਦਾ ਸਾਥੀ ਬੇਲੀ ਹੋਵੇ ਵੀ ਆਪਾਂ ਚੈੱਕ ਕਰਾਂਗੇ ਜੀ ਕੰਮ ਦੱਸਣੀ ਹੈ ਸਰ ਜਿਹੜੇ ਸਰਸਕਾਰ ਨੇ ਸਿਰ ਮਾਈਡਰ ਕਰ ਨੂੰ ਲੁਵਾਣਾ ਉਹ ਵੀ ਦੱਸ ਸਕਦਾ ਤਾਂ ਗਿਆਨਾ ਮਤਲਬ ਇਹ ਜਿਆਦਾ ਬਾਤ ਕਰਨਾ ਨਹੀਂ ਜਾਂਦੇ ਤੇ ਮੋਹਰੇ ਤੋਂ ਉਰੀ ਕਰਕੇ ਤਰਨ ਕਰਨੀ ਲੈ ਜਾਂਦੇ ਆਂ। ਇਹ ਰਸਤੇ 'ਚ ਕੋਈ ਇਸ ਤਰ੍ਹਾਂ ਦੀ ਨਾਕੇਬੰਦੀ ਨਹੀਂ ਅੰਪਸਰ ਵੀ ਤੁਹਾਡੀ ਹੱਦਬੰਦੀ ਹੋ ਸਕਦੀ ਕੀ ਜਿਹੜੀ ਪ੍ਰੋਪਰ ਚੈਕਿੰਗ ਹੋਵੇ। ਹੱਦਬੰਦੀ ਸਾਡੀ ਹੱਦਬੰਦੀ ਤਾਂ ਸਾਡੀ ਝਵਾ ਰੋਡ ਤੇ ਵੀ ਹੈਗੀ ਆ ਔਰ ਸਾਡੀ ਤਰਨਤਾਰ ਰੋਡ ਤੇ ਵੀ ਹੈਗੀ ਆ 90 ਮਿੰਟ ਵੀ ਬਟ ਇਹ ਉਸ ਤੋਂ ਇਲਾਵਾ ਕਈ ਐਸਕੇਪ ਜਿਹੜੇ ਰਸਤੇ ਹੈਗੇ ਆ ਇਹ ਮੇਨ ਰੋਡ ਯੂਜ਼ ਨਹੀਂ ਕਰਦੇ। ਅਸਕੇ ਬਰੂਥ ਥਾਣੀ ਜਿਹੜੇ ਛੋਟੇ ਪਿੰਡਾਂ ਦੇ ਥਾਣੀ ਰਸਤੇ ਜਾਂਦੇ ਉਧਰੋਂ ਨਿਕੜਨ ਕੋਲ ਜਾਂਦੇ ਆ ਇਹ ਤੁਹਾਡੀ ਗੱਲ ਠੀਕ ਆ ਵੈਸੇ ਤਰਨਤਾਰਨ ਦੇ ਕਾਫੀ ਦੋਸ਼ੀ ਆਪਾਂ ਪਹਿਲਾਂ ਵੀ ਪੜ੍ਹੇ ਆ ਜਿਹੜੇ ਤਰਨਤਾਰਨ ਤੋਂ ਇੱਥੇ ਆ ਕੇ ਚੋਰੀ ਕਰਕੇ ਉਹ ਤਰਨਤਾਰਨ ਦੇ ਵਿੱਚ ਹੀ ਮੋਟਰਸਾਈਕਲ ਗਾਂ ਫਰਦਰ ਚਲਾਈ ਜਾਂਦੇ ਪਿੰਡਾਂ ਦੇ ਵਿੱਚ ਔਰ ਕਾਫੀ ਅਸੀਂ ਪਿਛਲੇ ਦੌਰਾਨ ਵੀ ਅਸੀਂ ਅਰਸ਼ੇਦਾਨ ਵੀ ਰਿਕਵਰੀ ਕੀਤੀ ਸੀ ਤੇ ਇਹ ਵੀ ਵੈਸੇ ਉਧਰ ਦਾ ਹੀ ਰਹਿਣ ਵਾਲਾ ਆ ਬੇਸਿਕਲੀ ਔਰ ਮੋਟਰਸਾਈਕਲ ਵੀ ਉਧਰ ਹੀ ਲੈ ਕੇ ਗਿਆ ਕਿਉਂਕਿ ਇਹਨੇ ਸੁਰਸਿੰਘ ਵਾਲਾ ਜਿਹੜਾ ਪੱਠੇ ਦੇ ਉੱਤੇ ਡੰਪ ਕੀਤੇ ਸੀ ਉਸ ਤੋਂ ਗਾਂ ਇਹਨੇ ਫ ਕਿਸੇ ਨਾ ਕਿਸੇ ਨੂੰ ਰੋਪਾ ਗਾਇ ਦੀ ਪ੍ਰੋਫਾਈਲ ਦੇ ਨਾਲ ਇਨਕੁਇਰੀਸ਼ਨ ਦੇ ਵਿੱਚ ਚੈੱਕ ਕਰਾਂਗੇ ਜੀ। ਸਰ ਇਹਦੀ ਉਮਰ ਕਿੰਨੀ ਹੈ? ਇਹਦੀ ਏਜ ਕਰੀਬ 30 ਸਾਲ ਦਾ ਹੈਗਾ ਜੀ ਇਹ। ਸਰ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ? ਬੈਕਗ੍ਰਾਉਂਡ ਹੈ ਜੀ ਬੇਸਿਕਲੀ ਦੇਖੋ ਜਿਹੜਾ ਹੁਣ ਤੱਕ ਅਸੀਂ ਇਹਦੇ ਕੋਲ ਪੁੱਛਗਿੱਛ ਕੀਤੀ ਹੈ ਬੇਲੜ ਹੈਗਾ ਜੀ। ਔਰ ਇਹ ਸਰਵੇ ਦਾ ਕੰਮ ਹੀ ਇਹੀ ਹੈ ਕਿਉਂਕਿ ਜਦੋਂ ਇਹ ਮੁਕਦਮੇ 'ਚ ਇਹਦੇ ਅਰੈਸਟ ਪਾ ਕੇ ਨੂੰ ਜੇਲ ਭੇਜਿਆ ਗਿਆ ਬੇਲੋਂ ਤੋਂ ਕੇ ਬਾਹਰ ਆਇਆ ਫਿਰ ਇਹਨੇ ਚੋਰੀ ਕੀਤੀ। ਇਹਦੇ ਘੱਲ ਤਿੰਨ ਮਗਧਮੇ ਆਲਰੇਡੀ ਪਹਿਲਾ ਦਰਜਾ ਚੌਥਾ ਹੈ ਦਰਜਾ ਹੈ ਕੋਈ ਨਸ਼ਾ ਨਹੀਂ ਕਰਦਾ ਸਿਰਫ ਇਹ ਆ ਕਿ ਜਦੋਂ ਇਹਨੂੰ ਕਿਤੇ ਮੌਕਾ ਮਿਲਿਆ ਇਹਨੇ ਚੋਰੀ ਕਰਕੇ ਵਹੀਕਲ ਤੇ ਅਗਾ ਫਰਦਰ ਵਿੱਚ ਕੋਈ ਨਸ਼ਾ ਨਹੀਂ ਨਸ਼ੇ ਦੀ ਵਾਲੀ ਗੱਲ ਅਜੇ ਨਹੀਂ ਕੋ ਸਾਹਮਣੇ ਆਈ ਜੀ ਠੀਕ ਠੀਕ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ